ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਬਣਾਵਾਂਗੇ ਆਪਾਂ ਸਵੇਰ ਜਲਦੀ ਬਣਨ ਵਾਲਾ Bread ਤੋਂ ਨਾਸ਼ਤਾ, ਤੇ ਉਹ ਆਪਾਂ ਕਿਵੇਂ ਬਣਾਵਾਂਗੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਪਲੀਜ਼ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, Bread ਤੋਂ ਨਾਸ਼ਤਾ ਬਣਾਉਣ ਵਾਸਤੇ ਤੇ ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਲੈਤੀਆਂ ਜਿਨ੍ਹਾਂ ਨੂੰ ਮੈਂ ਕੱਦੂਕਸ਼ ਕਰ ਲਿਆ ਸੀਗਾ। ਆ ਪੱਤਾ ਗੋਭੀ ਹੈਗੀ ਆ ਤੇ ਪਿਆਜ਼ ਆ, ਇੱਕ ਪਿਆਜ਼ ਨੂੰ ਕੱਦੂਕਸ਼ ਕੀਤਾ ਹੋਇਆ ਤੇ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਤੇ ਦੋ ਆਪਣੇ ਕੋਲੇ ਹੈਗੇ ਆਲੂ। ਆਲੂਆਂ ਨੂੰ ਕੱਦੂਕਸ਼ ਨਹੀਂ ਕੀਤਾ ਕਿਉਂਕਿ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਵੀ ਆਲੂ ਕਾਲੇ ਨਾ ਪੈਣ, ਇਹਨਾਂ ਨੂੰ ਆਪਾਂ ਤੁਰੰਤ ਫਿਰ ਕੱਦੂਕਸ਼ ਕਰਾਂਗੇ। ਪੰਜ ਆਪਾਂ Bread ਲੈ, Bread ਹੈਗੇ ਨਾਰਮਲੀ ਜਿਹੜੇ ਦਸ ਰੁਪਈਆਂ ਦਾ ਪੈਕਟ ਹੈਗਾ ਉਹ Bread ਹੈਗੇ ਆ। ਤੇ ਹੁਣ ਆਪਾਂ ਇਹਨਾਂ ਦਾ ਨਾਸ਼ਤਾ ਬਣਾਵਾਂਗੇ। ਹਾਂਜੀ, ਹੁਣ ਆਪਾਂ ਆਲੂ ਨੂੰ ਕੱਦੂਕਸ਼ ਕਰਾਂਗੇ। ਉਬਾਲ ਕੇ ਵੀ ਤੁਸੀਂ ਆਲੂ ਪਾ ਸਕਦੇ ਆ ਤੇ ਪਰ ਮੈਂ ਕੱਚੇ ਆਲੂ ਦੇ ਜਿਹੜੇ ਹੈ ਆਪਾਂ ਨਾਸ਼ਤਾ ਬਣਾਵਾਂਗੇ ਕਿਉਂਕਿ ਆਪਾਂ ਜਲਦੀ ਬਣਾਉਣਾ ਹੈਗਾ, ਇਸ ਕਰਕੇ ਆਪਾਂ ਫਿਰ ਕੱਚੇ ਆਲੂ ਦਾ ਇਸਤੇਮਾਲ ਕਰਾਂਗੇ। ਤੇ ਘੱਟ ਤੇਲ ਵਿੱਚ ਜਿਹੜਾ ਇਹ ਆਪਾਂ ਨਾਸ਼ਤਾ ਬਣਾਵਾਂਗੇ। ਆਪਾਂ ਤਵੇ ਤੇ ਜਿਹੜਾ ਇਹ ਨਾਸ਼ਤਾ ਬਣਾਉਣਾ, ਕੋਈ ਜ਼ਿਆਦਾ ਤੇਲ ਦੀ ਲੋੜ ਨਹੀਂ ਗੀ। ਇੱਕ ਆਪਾਂ ਛੋਟੀ ਜਿਹੀ ਕੜਾਹੀ ਲੈ ਲਈ ਜਿਹਦੇ ਵਿੱਚ ਹੁਣ ਆਪਾਂ ਬ੍ਰੈਡਾਂ ਦੇ ਛੋਟੇ ਛੋਟੇ ਪੀਸ ਇਸ ਤਰ੍ਹਾਂ ਕੱਟ ਲਾਂਗੇ। ਹਾਂਜੀ, ਬ੍ਰੈਡਾਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਏ ਤੇ ਹੁਣ ਆਪਾਂ ਸਬਜ਼ੀਆਂ ਐਡ ਕਰਾਂਗੇ। ਕੱਦੂਕਸ਼ ਕੀਤਾ ਹੋਇਆ ਆਲੂ, ਕੱਦੂਕਸ਼ ਕੀਤੀ ਹੋਈ ਪੱਤਾ ਗੋਭੀ, ਪਿਆਜ਼। ਸਬਜ਼ੀਆਂ ਕੋਈ ਵੀ ਆਪਦੀ ਮਨਪਸੰਦ ਤੁਸੀਂ ਪਾ ਸਕਦੇ ਆ, ਘੱਟ ਚਾਹੇ ਵੱਧ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਇੱਕ ਛੋਟਾ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲੇ ਦਾ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਇੱਕ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਧਨੀਆ ਹੈ ਨਹੀਂ ਸੀਗਾ ਤੇ ਕਸੂਰੀ ਆਪਾਂ ਐਡ ਕਰ ਦਾਂਗੇ। ਹੁਣ ਆਪਾਂ ਬੇਸਨ ਐਡ ਕਰਾਂਗੇ, ਇੱਕ ਚਮਚ, ਦੋ ਚਮਚ, ਤਿੰਨ ਚਮਚ। ਜਿਹੜਾ ਆਹ ਖਾਣ ਵਾਲਾ ਚਮਚ ਹੁੰਦਾ ਨਾ ਇਹ ਛੋਟਾ ਵਾਲਾ, ਤੇ ਉਹਦੇ ਨਾਲ ਆਪਾਂ ਤਿੰਨ ਚਮਚ ਬੇਸਨ ਦੇ ਪਾਤੇ। ਆਪਾਂ ਥੋੜ੍ਹਾ ਜਿਹਾ ਦੋ ਕੁ ਚਮਚੇ ਦੇ ਹਿਸਾਬ ਨਾਲ ਪਾਣੀ ਐਡ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਜੇ ਅਗਰ ਬੱਚਿਆਂ ਨੇ ਖਾਣਾ ਨਾਸ਼ਤਾ ਤਾਂ ਤੁਸੀਂ ਜਿਹੜੀ ਹਰੀ ਮਿਰਚ ਆ ਤੁਸੀਂ ਨਹੀਂ ਵੀ ਪਾ ਸਕਦੇ, ਤੇ ਚਾਹੋ ਤਾਂ ਤੁਸੀਂ ਪਾ ਸਕਦੇ ਹੋ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ। ਹਾਂਜੀ, ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੇ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਤੇ ਆਪਾਂ ਮਿਸ਼ਰਣ ਤਿਆਰ ਕਰ ਲਿਆ ਗਾ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਤੇ ਗੈਸ ਦੇ ਉੱਪਰ ਆਪਾਂ ਤਵਾ ਰੱਖਤਾ, ਤਵਾ ਹਲਕਾ ਜਿਹਾ ਗਰਮ ਹੋ ਗਿਆ। ਹੁਣ ਆਪਾਂ ਉੱਪਰ ਹਲਕਾ ਜਿਹਾ ਘਿਓ ਲਾ ਦਾਂਗੇ। ਰਿਫਾਇੰਡ ਤੇਲ ਵੀ ਤੁਸੀਂ ਵਰਤ ਸਕਦੇ ਹੋ, ਘਿਓ ਵੀ ਤੁਸੀਂ ਵਰਤ ਸਕਦੇ ਹੋ। ਤੇ ਜਦੋਂ ਹੁਣ ਥੋੜਾ ਜਿਹਾ ਇਹ ਘਿਓ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਜਿਹੜਾ ਇਹ ਮਿਸ਼ਰਣ ਤਿਆਰ ਕੀਤਾ ਨਾਸ਼ਤਾ ਬਣਾਉਣ ਵਾਸਤੇ ਤੇ ਤਵੇ ਦੇ ਉੱਪਰ ਪਾ ਦਾਂਗੇ। ਹਾਂਜੀ, ਹੁਣ ਆਪਾਂ ਨਾਸ਼ਤਾ ਬਣਾਵਾਂਗੇ। ਛੋਟੇ ਚਮਚੇ ਨੂੰ ਸੈੱਟ ਕਰ ਦਿੰਦੇ ਹਾਂ। ਹਾਂਜੀ, ਸੈੱਟ ਕਰਤਾ ਤੇ ਥੋੜਾ ਜਿਹਾ ਘੱਟ ਗੈਸ ਕਰਾਂਗੇ, ਉਸ ਤੋਂ ਬਾਅਦ ਇਹ ਜਿਹੜਾ ਇਹ ਨਾਸ਼ਤਾ ਬਣੀ ਜਾਊਗਾ। ਹਾਂਜੀ, ਹੁਣ ਆਪਾਂ ਨਾਸ਼ਤੇ ਨੂੰ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇੱਧਰਲੇ ਪਾਸੇ ਪੱਕ ਗਿਆ ਤੇ ਹੁਣ ਉਸੇ ਤਰ੍ਹਾਂ ਹੀ ਆਪਾਂ ਦੂਸਰਾ ਪਾਸਾ ਪਕਾ ਲਾਂਗੇ ਤੇ ਥੋੜਾ ਜਿਹਾ ਆਪਾਂ ਹੋਰ ਲਾ ਦਾਂਗੇ ਘਿਓ। ਹਾਂਜੀ, ਨਾਸ਼ਤੇ ਦਾ ਹੁਣ ਦੂਜਾ ਪਾਸਾ ਆਪਾਂ ਪਲਟ ਦਾਂਗੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਬਹੁਤ ਵਧੀਆ ਜਿਹੜਾ ਇਹ ਪੱਕ ਗਿਆ ਹੈਗਾ ਤੇ ਥੋੜਾ ਜਿਹਾ ਆਪਾਂ ਹੋਰ ਸੇਕ ਲਵਾਵਾਂਗੇ। ਹਾਂਜੀ, ਨਾਸ਼ਤਾ ਬਣ ਕੇ ਰੈਡੀ ਹੈ ਤੇ ਹੁਣ ਆਪਾਂ ਪਲੇਟ 'ਚ ਰੱਖ ਦਾਂਗੇ। ਬਹੁਤ ਹੀ ਜ਼ਿਆਦਾ ਇਹ ਸੌਫਟ ਬਣਿਆ ਹੈਗਾ ਨਾਸ਼ਤਾ। ਤੇ ਹੁਣ ਆਪਾਂ ਦੂਸਰਾ ਨਾਸ਼ਤਾ ਬਣਾਵਾਂਗੇ। ਹਾਂਜੀ, ਉਸੇ ਤਰ੍ਹਾਂ ਆਪਾਂ ਦੂਸਰੀ ਵਾਰ ਤਵੇ ਤੇ ਘਿਓ ਲਾ ਦਾਂਗੇ। ਹਾਂਜੀ, ਜਿਹੜਾ ਆਪਾਂ ਦੂਸਰੀ ਵਾਰ ਨਾਸ਼ਤਾ ਬਣਾਉਣਾ ਤਵੇ ਤੇ ਉੱਪਰ ਪਾਇਆ ਸੀਗਾ ਤੇ ਉਹ ਵੀ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਉਸੇ ਤਰ੍ਹਾਂ ਹੀ ਇਹਨੂੰ ਲਾ ਲਾਂਗੇ ਤੇ ਰੱਖ ਦਾਂਗੇ ਪਲੇਟ 'ਚ। ਸਾਰਾ ਨਾਸ਼ਤਾ ਇਸੇ ਤਰ੍ਹਾਂ ਬਣਾ ਕੇ ਆਪਾਂ ਰੈਡੀ ਕਰ ਲਾਂਗੇ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਗਾ ਤੇ ਬਹੁਤ ਜਲਦੀ ਬਣਨ ਵਾਲਾ ਇਹ ਨਾਸ਼ਤਾ ਬਣਿਆ ਗਾ ਤੇ ਬਹੁਤ ਹੀ ਆਪਾਂ ਘੱਟ ਤੇਲ ਵਿੱਚ ਬਣਾਇਆ ਗਾ। ਤੇ ਤੁਸੀਂ ਸਵੇਰ ਦੇ ਟਾਈਮ ਤੇ ਜਲਦੀ ਜਲਦੀ ਜਿਹੜਾ ਇਹ Bread ਤੋਂ ਨਾਸ਼ਤਾ ਤੁਸੀਂ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਇਹ ਸੌਫਟ ਨਾਸ਼ਤਾ ਬਣਦਾ ਹੈ। ਹਾਂਜੀ, ਚਾਹੇ ਤੁਸੀਂ ਸੌਸ ਦੇ ਨਾਲ ਖਾਓ ਤੇ ਚਾਹੇ ਤੁਸੀਂ ਚਾਹ ਦੇ ਨਾਲ ਖਾਓ, ਬਹੁਤ ਜ਼ਿਆਦਾ ਇਹ ਜਿਹੜਾ ਇਹ ਸੌਫਟ ਨਾਸ਼ਤਾ ਬਣਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਨਰਮ ਜਿਹੜਾ ਇਹ ਨਾਸ਼ਤਾ ਬਣਿਆ ਹੈਗਾ। ਆਰਾਮ ਨਾਲ ਜਿਹੜਾ ਇਹ ਆਪਾਂ ਨਾਸ਼ਤਾ ਖਾ ਸਕਦੇ ਹੈਗੇ ਆ। ਹਾਂਜੀ, ਅੱਜ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.